ਚੱਲਦੇ ਅਖੰਡ ਪਾਠ ਸਾਹਿਬ ਵਿੱਚ ਸੋ ਗਿਆ ਪਾਠੀ। ਘਰਾੜੇ ਮਾਰਨ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਕੀਤੀ ਜਾ ਰਹੀ ਹੈ। ਉੱਪਰ ਤੋਂ ਪੁੱਜ ਜਾਂਦੀ ਹੈ ਸਤਿਕਾਰ ਕਮੇਟੀ ਤੇ ਮਾਹੌਲ ਫਿਰ ਹੋਰ ਗਰਮ ਹੋ ਜਾਂਦਾ ਹੈ। ਆਖਿਰਕਾਰ ਇਹ ਘਟਨਾ ਵਾਪਰੀ ਕਿੱਥੇ ਹੈ ਅਤੇ ਇਸ ਦਾ ਕੀ ਮਾਮਲਾ ਹੈ? ਤੁਹਾਨੂੰ ਦੱਸ ਦਈਏ ਕਿ ਇੱਕ ਪਾਠੀ ਸਿੰਘ ਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦਾ ਮਾਮਲਾ ਸਤਿਕਾਰ ਕਮੇਟੀ ਵੱਲੋਂ ਸਾਹਮਣੇ ਲਿਆਂਦਾ ਗਿਆ, ਜਿਸ ਦੇ ਵਿੱਚ ਉਹਨਾਂ ਵੱਲੋਂ ਇਸ ਮਾਮਲੇ ਦੀ ਸ਼ਿਕਾਇਤ ਥਾਣਾ ਸਿਟੀ ਜਗਰਾਉਂ ਵਿਖੇ ਦਿੱਤੀ ਗਈ ਹੈ ਅਤੇ ਜਲਦੀ ਹੀ ਇਸ ਮਾਮਲੇ ਵਿੱਚ ਕਾਰਵਾਈ ਨਾ ਕਰਨ ਤੇ ਸਤਿਕਾਰ ਕਮੇਟੀ ਦੇ ਸਿੰਘਾਂ ਵੱਲੋਂ ਪੁਲਿਸ ਦੇ ਨਾਲ ਵੀ ਦੋ ਦੋ ਹੱਥ ਕੀਤੇ ਜਾਣ ਦੀ ਗੱਲ ਸਾਹਮਣੇ ਆ ਰਹੀ ਹੈ। ਸਤਿਕਾਰ ਕਮੇਟੀ ਵੱਲੋਂ ਜਾਰੀ ਕੀਤੀ ਗਈ ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਗੁਰਦੁਆਰਾ ਦੇ ਸ਼ੀਸ਼ ਮਹਿਲ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਵਿੱਚ ਗੁਰੂ ਸਾਹਿਬ ਦੇ ਉੱਪਰ ਡਿੱਗਿਆ ਪਿਆ ਇਹ ਸਿੰਘ ਅਤੇ ਨਾਲ ਇੱਕ ਪਾਠੀ ਸਿੰਘ ਹੋਰ ਪਾਠ ਕਰਦਾ ਨਜ਼ਰ ਆ ਰਿਹਾ ਹੈ। ਤਾਂ ਜਦੋਂ ਪ੍ਰਬੰਧਕ ਇਸ ਉੱਪਰ ਪਹੁੰਚ ਜਾਂਦੇ ਨੇ ਤਾਂ ਉਸ ਨੂੰ ਜਗਾਇਆ ਜਾਂਦਾ ਹੈ। ਪਤਾ ਇਹ ਵੀ ਨਹੀਂ ਚੱਲ ਰਿਹਾ ਕਿ ਆਖਿਰਕਾਰ ਇਹ ਪਾਠੀ ਸਿੰਘ ਨਸ਼ੇ ਦੀ ਲੋਰ ਵਿੱਚ ਡਿੱਗਿਆ ਹੋਇਆ ਹੈ ਜਾਂ ਫਿਰ ਉਸ ਨੂੰ ਨੀਂਦ ਹੀ ਇੰਨੀ ਆ ਗਈ ਤਾਂ ਉਸ ਉੱਤੋਂ ਕੰਟਰੋਲ ਨਹੀਂ ਕੀਤਾ ਗਿਆ। ਸਤਿਕਾਰ ਕਮੇਟੀ ਵੱਲੋਂ ਇਹ ਦੋਸ਼ ਲਾਇਆ ਗਿਆ ਹੈ ਕਿ ਇਸ ਪਾਠੀ ਸਿੰਘ ਵੱਲੋਂ ਜਦੋਂ ਪਾਠ ਕੀਤਾ ਜਾ ਰਿਹਾ ਸੀ ਤਾਂ ਉਸ ਨੂੰ ਨੀਂਦ ਆ ਜਾਂਦੀ ਹੈ ਤੇ ਉਹ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਡਿੱਗ ਜਾਂਦਾ ਹੈ ਅਤੇ ਉਸ ਉੱਤੇ ਉਲਟੀ ਕਰਨ ਦੀ ਵੀ ਗੱਲ ਕੀਤੀ ਜਾ ਰਹੀ ਹੈ। ਮੰਜੀ ਸਾਹਿਬ ਵੱਲ ਪੈਰ ਕਰਕੇ ਡਿੱਗਿਆ ਪਿਆ ਅਤੇ ਘਰਾੜੇ ਮਾਰਨ ਦੀ ਵੀਡੀਓ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ। ਇਸ ਬਾਰੇ ਸ਼ੀਸ਼ ਮਹਿਲ ਵਾਲੇ ਬਾਬਾ ਸਤਨਾਮ ਸਿੰਘ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਮਾਮਲਾ ਜਾਣਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਹਨਾਂ ਦੇ ਨਾਲ ਕੋਈ ਹਜੇ ਤੱਕ ਸੰਪਰਕ ਨਹੀਂ ਹੋਇਆ। ਤਾਂ ਇਸ ਬਾਰੇ ਸਤਿਕਾਰ ਕਮੇਟੀ ਤੇ ਏਕਨੂਰ ਖਾਲਸਾ ਦੇ ਸਿੰਘਾਂ ਨੇ ਥਾਣਾ ਸਿਟੀ ਜਗਰਾਉਂ ਦੇ ਐਸਐਚਓ ਅਮਰਜੀਤ ਸਿੰਘ ਨੂੰ ਇਸ ਮਾਮਲੇ ਦੀ ਸ਼ਿਕਾਇਤ ਦਿੱਤੀ ਹੈ ਅਤੇ ਪੁਲਿਸ ਨੇ ਜਲਦੀ ਹੀ ਇਸ ਮਾਮਲੇ ਦੇ ਵਿੱਚ ਜਾਂਚ ਕਰਕੇ ਬਣਦੀ ਕਾਰਵਾਈ ਕਰਨ ਦੀ ਗੱਲ ਕਹੀ ਹੈ। ਆਓ ਜਾਣਦੇ ਹਾਂ ਸਤਿਕਾਰ ਕਮੇਟੀ ਦੇ ਨੁਮਾਇੰਦਿਆਂ ਵੱਲੋਂ ਆਖਰ ਪੂਰੇ ਮਾਮਲੇ ਦੇ ਵਿੱਚ ਕੀ ਵਾਪਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸਾਨੂੰ ਕਹਿੰਦਿਆਂ ਨੂੰ, ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਆ ਕਿ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਆਏ ਦਿਨ ਕੋਈ ਨਾ ਕੋਈ ਮੰਦਭਾਗੀ ਘਟਨਾ ਵਾਪਰਦੀ ਹੈ। ਪਿਛਲੇ ਦਿਨੀ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਵਿੱਚ ਕੁਝ ਪਾਠੀ ਬਿਰਤੀ ਦੇ ਵਿਅਕਤੀਆਂ ਵੱਲੋਂ ਬੇਅਦਬੀ ਕੀਤੀ ਗਈ ਆ।
ਜੀ।
ਗੁਰੂ ਗ੍ਰੰਥ ਸਾਹਿਬ ਦੇ ਉੱਤੇ ਆਪਣੀ ਉਲਟੀ ਵਰਗਾ ਕਰਨਾ, ਸੌਂ ਜਾਣਾ, ਘਰਾੜੇ ਮਾਰਨੇ, ਮੰਜੀ ਸਾਹਿਬ ਵੱਲ ਨੂੰ ਲੱਤਾਂ ਕਰਨੀਆਂ, ਪੈਰ ਕਰਨੇ, ਇਹੋ ਜਿਹੀਆਂ ਊਣਤਾਈਆਂ ਦੀਆਂ ਜਿਹੜੀਆਂ ਸਾਡੇ ਕੋਲ ਆਏ ਸੀ।
ਜੀ ਜੀ ਜੀ।
ਇਹ ਵੀਰ ਭਾਈ ਤਰਲੋਚਨ ਸਿੰਘ ਹੁਣੀ, ਬਾਕੀ ਸਾਰੇ ਬਲਜੀਤ ਸਿੰਘ ਹੁਣੀ, ਸਾਰੇ ਇਕੱਠੇ ਹੋ ਕੇ ਅੱਜ ਇਸ ਬੇਅਦਬੀ ਨੂੰ ਨਾ ਸਹਾਰਦੇ ਹੋਏ ਅੱਜ ਇੱਥੇ ਥਾਣਾ ਸਿਟੀ ਜਗਰਾਉਂ ਵਿਖੇ ਦਰਖਾਸਤ ਦਿੱਤੀ ਹੈ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਬਾਬਾ ਜੀ, ਜਿਹੜੀ ਇਹ ਤੁਸੀਂ ਗੱਲ ਕਰਦੇ ਹੋ, ਇਹਦਾ ਕੋਈ ਆਪਣੇ ਕੋਲੇ ਤੱਥ ਹੈਗਾ ਜੀ?
ਬਿਲਕੁਲ, ਉਹਦੇ ਤੱਥ ਹੈਗੇ ਆ, ਵੀਡੀਓ ਹੈਗੀਆਂ, ਫੋਟੋ ਹੈਗੀਆਂ, ਸਾਰਾ ਕੁਝ ਹੈ।
ਜੀ। ਤੇ ਫਿਰ ਜਿਹੜੇ ਗੁਰਦੁਆਰਾ ਸਾਹਿਬ ਦੇ ਮੁਖੀ ਆ, ਉਹਨਾਂ ਨਾਲ ਸੰਪਰਕ ਸਾਧਣਾ ਚਾਹਿਆ ਜੀ ਤੁਸੀਂ?
ਬਿਲਕੁਲ, ਇਹਨਾਂ ਨੇ ਵੀਰ ਹੁਣਾਂ ਨੇ ਉਹਨਾਂ ਨਾਲ ਸੰਪਰਕ ਸਾਧਿਆ ਸੀਗਾ। ਉਹਨਾਂ ਨੇ ਅੱਜ ਗਿਆਰਾਂ ਵਜੇ ਦਾ ਆਪਾਂ ਰੱਖਿਆ ਸੀਗਾ ਗੁਰਦੁਆਰਾ ਗੁਰੂਸਰ ਕੌਂਕੇ ਸਾਹਿਬ ਆਪਣਾ ਇਕੱਠ, ਪਰ ਉਹ ਉਹਦੇ ਵਿੱਚ ਆਏ ਨਹੀਂ ਹੈ।
ਜੀ ਜੀ ਬਾਬਾ ਬਾਬਾ ਜੀ
ਕਿਹੜੇ ਕਿਹੜੇ ਬਾਬੇ ਨੇ ਕੀਤੀ ਸੀ ਜੀ ਗੱਲ?
ਸਤਨਾਮ ਸਿੰਘ ਨਾਂ ਦੇ ਇੱਕ ਹੈਗੇ ਸੀ, ਮੁੱਖ ਪ੍ਰਬੰਧਕ ਹੈਗੇ
ਮੁੱਖ ਮੁੱਖ ਜਿਹੜਾ ਪ੍ਰਬੰਧਕ
ਸੀਸ ਮਹਿਲ ਦਾ ਜਿਹੜਾ ਮੁੱਖ
ਖੰਡ ਸੀਸ ਸੀਸ ਮਿਲਦਾ।
ਸੀਸ ਮਹਿਲ।
ਪ੍ਰਬੰਧਕ ਹੈ, ਉਹ ਸਤਨਾਮ ਸਿੰਘ।
ਹਾਂਜੀ
ਬਾਬਾ ਜੀ, ਆਏ ਦਿਨ ਨਾਨਕਸਰ ਦੀ ਧਰਤੀ ਤੇ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਪਰ ਸਿਰਫ ਦਰਖਾਸਤ ਤੱਕ ਹੀ ਸੀਮਿਤ ਹੋ ਕੇ ਰਹਿ ਜਾਂਦੀਆਂ ਜੀ।
ਜੀ,
ਇਹਦੇ ਸੰਬੰਧ ਦੇ ਵਿੱਚ ਆਪਣੀ ਜਿਹੜੀ ਜਥੇਬੰਦੀ ਆ, ਕੋਈ ਠੋਸ ਕਦਮ ਕਿਉਂ ਨਹੀਂ ਚੱਕ ਰਹੀ ਹੈਗੀ ਜੀ?
ਬਿਲਕੁਲ ਠੋਸ ਕਦਮ ਚੱਕਿਆ ਜਾਊਗਾ ਜੀ। ਪਿਛਲੀਆਂ ਦੀ ਅਸੀਂ ਕਿਸੇ ਦੀ ਕੋਈ ਗੱਲ ਨਹੀਂ ਕਰ ਸਕਦੇ, ਇਸ ਦੇ ਉੱਤੇ ਅਸੀਂ ਤਤਪਰ ਰਹਾਂਗੇ, ਕਾਰਵਾਈ ਕਰਵਾਵਾਂਗੇ।
ਜੀ ਜੀ। ਆਪਾਂ ਕਿਹੜੀ ਜਥੇਬੰਦੀ ਨਾਲ ਸੰਬੰਧਿਤ ਆ ਬਾਬਾ ਜੀ?
ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ ਹੀ ਸਾਰੇ ਸਿੰਘ ਹੈਗੇ ਆ, ਵਿੱਚ ਏਕਨੂਰ ਖਾਲਸਾ ਫੌਜ ਦੇ ਵੀ ਸਿੰਘ ਹੈਗੇ ਆ ਤੇ ਦਮਦਮੀ ਟਕਸਾਲ ਤੋਂ ਵੀ ਵੀਰ ਆਏ ਹੋਏ ਆ।
ਜੀ ਵੀ ਜੀ। ਠੀਕ ਹੈ ਜੀ। ਹੁਣ ਤੁਸੀਂ ਲਿਖਤੀ ਦਰਖਾਸਤ ਦਿੱਤੀ ਹੈ ਜੀ ਸਿਟੀ ਥਾਣੇ ਦੇ ਵਿੱਚ?
ਬਿਲਕੁਲ ਲਿਖਤੀ ਦਰਖਾਸਤ ਦਿੱਤੀ ਹੈ ਜੀ।
ਠੀਕ ਹੈ ਬਾਈ ਜੀ, ਧੰਨਵਾਦ
ਕੀ ਦਿੱਤਾ ਐਸਐਚਓ ਨੇ, ਕੀ ਕਿਹਾ ਜੀ?
ਕੀ ਭਰੋਸਾ ਦਿੱਤਾ ਜੀ?
ਐਸਐਚਓ ਸਾਹਿਬ ਨੇ ਸਾਨੂੰ ਕਿਹਾ ਕਿ ਮੈਂ ਬਿਜੀ ਆ, ਮੇਰੀ ਡਿਊਟੀ ਲੱਗੀ ਹੋਈ ਆ, ਫੋਰਸ ਦਾ ਇਸ਼ੂ ਹੈਗਾ, ਕਿਤੇ ਸਿਕਿਉਰਿਟੀ ਪਰਪਸ ਲਈ ਮੈਂ ਜਾ ਰਿਹਾ ਤੇ ਮੈਂ ਇੱਕ ਅੱਧੇ ਦਿਨ ਚ ਤੁਹਾਨੂੰ ਬੁਲਾ ਕੇ ਬਿਆਨ ਲੈ ਕੇ ਕਾਰਵਾਈ ਕਰਾਂਗਾ।
ਜੀ, ਠੀਕ ਹੈ ਜੀ ਬਾਬਾ, ਧੰਨਵਾਦ
ਠੀਕ।
ਫਰਦਰ ਕੋਈ ਕਾਰਵਾਈ, ਜਿਵੇਂ ਪਹਿਲੀਆਂ ਹੋਈਆਂ ਉਹਨਾਂ 'ਚ ਕੋਈ ਡਿਲੇ ਕਰ ਜਾਂਦੇ ਆ ਇਹ, ਉਦੋਂ ਅਗੇਂਸਟ ਕੋਈ ਫਿਰ ਆਪਣਾ ਕੋਈ ਐਕਸ਼ਨ ਪਲਾਨ ਜਾਂ ਕੋਈ ਇੱਦਾਂ ਦੀ ਕੋਈ?
ਦੇਖੋ ਜੀ, ਇਹ ਤਾਂ ਹੁਣ ਪ੍ਰਸ਼ਾਸਨ ਨੇ ਦੇਖਣਾ ਕਿ ਕੀ ਕਰਨਾ। ਬੇਅਦਬੀ ਕਰਤੀ ਆ ਨਾਨਕਸਰੀਆਂ ਨੇ, ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਆ, ਤੇ ਜੇ ਇਹ ਉਹਨਾਂ ਨੂੰ ਬਚਾਉਣਗੇ ਫਿਰ ਪੁਲਿਸ ਤੇ ਅਸੀਂ ਸਿੱਖ ਜਥੇਬੰਦੀਆਂ ਇੱਕ ਦੂਜੇ ਨਾਲ ਝਗੜਾਂਗੇ। ਉਹ ਝਗੜਾ ਇਹਨਾਂ ਨੇ ਕਰਵਾਉਣਾ ਕਿ ਉਹ ਤੋਂ ਬਚਣਾ, ਕਾਰਵਾਈ ਕਰਨੀ, ਇਹ ਪੁਲਿਸ ਪ੍ਰਸ਼ਾਸਨ ਦੇ ਹੱਥ 'ਚ ਹੈ।
ਜੀ ਬਾਬਾ ਜੀ, ਧੰਨਵਾਦ।
ਇਹ ਇੱਧਰ ਭਾਈ ਤਰਲੋਚਨ।
ਜਿਹੜੀ ਅੱਜ ਆਪਾਂ ਤੁਸੀਂ ਆਪਣੀ ਜਥੇਬੰਦੀ ਅੱਜ ਸਿਟੀ ਥਾਣੇ ਦੇ ਵਿੱਚ ਪਹੁੰਚੀ ਆ, ਬਾਬਾ ਜੀ ਦੇ ਦੱਸਣ ਮੁਤਾਬਕ ਉੱਥੇ ਬੇਅਦਬੀ ਹੋਈ ਆ, ਇਸ ਬਾਰੇ ਤੁਸੀਂ ਹੋਰ ਕੀ ਖੁਲਾਸਾ ਕਰਨਾ ਚਾਹੋਗੇ ਜੀ?
ਬਿਲਕੁਲ ਜੀ, ਜਿਹੜੀ ਨਾ ਗਿਆਰਾਂ ਤਰੀਕ ਨੂੰ ਅੱਗੇ ਇੱਥੇ ਦਰਖਾਸਤ ਇੱਕ ਦਿੱਤੀ ਗਈ ਆ ਸੋਸ਼ਲ ਮੀਡੀਆ ਤੇ ਨਾ, ਇੱਕ ਇਹਦਾ ਪਰਮਿੰਦਰ ਸਿੰਘ ਧਰਮਿੰਦਰ ਸਿੰਘ ਨਾਂ ਦਾ ਜਿਹੜਾ ਪਾਠੀ ਸਿੰਘ ਆ, ਬਾਬਾ ਸਤਨਾਮ ਸਿੰਘ ਜਿਹੜਾ ਵਾ ਉਹ ਆਪ ਮੁਖੀ ਆ ਸੀਸ ਮਹਿਲ ਦਾ, ਉਹਨੇ ਗਾਂਹ ਇੱਕ ਜਥੇਦਾਰ ਲਾਇਆ ਵਾ ਜਿਹੜਾ ਪਾਠੀ ਸਿੰਘਾਂ ਤੇ।
ਜੀ ਬਾਬਾ ਜੀ। ਜੀ।
ਇਹ ਜਿਹੜੀ ਮੋਟੀ ਰਕਮ ਲੈਂਦੇ ਆ, ਜਿਸ ਤਰ੍ਹਾਂ ਮੰਨ ਲਓ ਸੰਪਟ ਪਾਠ ਕਰਦੇ ਆ, ਸੰਪਟ ਪਾਠ ਦੀ ਮੋਟੀ ਰਕਮ ਤੇ ਸੰਗਤ ਕੋਲ ਲੈ ਲੈਂਦੇ ਆ, ਤੇ ਜਿਹੜੇ ਪਾਠੀ ਲਾਉਂਦੇ ਆ ਇਹ ਪੂਰੀ ਯੋਗਤਾ ਵਾਲੇ ਪਾਠੀ ਸਿੰਘ ਨਹੀਂ ਲਾਉਂਦੇ।
ਜੀ ਜੀ ਜੀ।
ਉਹਨੇ ਕੀ ਕੀਤਾ, ਜਿਹੜਾ ਉੱਥੇ ਜਥੇਦਾਰ ਇਹਨਾਂ ਨੇ ਲਾਇਆ ਸੀਗਾ, ਉਹਨੇ ਗਾਂਹ ਪਾਠੀ ਲੱਖਾ ਸਿੰਘ ਨਾਂ ਦਾ ਇੱਕ ਵਿਅਕਤੀ ਲਾਇਆ।
ਜੀ।
ਉਹ ਰਾਤ ਬਾਰਾਂ ਤੋਂ ਤਿੰਨ ਉਹਦੀ ਡਿਊਟੀ ਸੀ ਤੇ ਉਹ ਨਸ਼ੇ ਦੀ ਹਾਲਤ ਦੇ ਵਿੱਚ ਜਿਹੜਾ ਵਾ ਰਾਤ ਬਾਰਾਂ ਪੌਣੇ ਤਿੰਨ ਵਜੇ, ਦੋ ਦੋ ਵਜੇ ਤੋਂ ਲੈ ਕੇ ਤਿੰਨ ਵਜੇ, ਪੌਣੇ ਤਿੰਨ ਵਜੇ ਤੱਕ ਉਹ ਮਹਾਰਾਜ ਦੇ ਪਲੰਘੇ ਦੇ ਉੱਤੇ ਲੱਤਾਂ ਰੱਖ ਕੇ ਉਹ ਪਿਆ ਰਿਹਾ, ਘਰਾੜੇ ਮਾਰਦਾ।
ਜੀ। ਜੀ
ਸਾਡੇ ਕੋਲ ਉਹਦੀ ਵੀਡੀਓਗ੍ਰਾਫੀ ਵੀ ਹੈਗੀ ਆ ਜੀ।
ਜੀ ਜੀ।
ਜਦੋਂ ਇੱਥੋਂ ਦਾ ਜਿਹੜਾ ਉਹ ਜਥੇਦਾਰ ਸੀ, ਜਥੇਦਾਰ ਨੇ ਮੁੜ ਕੇ ਜਿਹੜੀ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਮੀਡੀਆ ਵਾਲੇ ਵੀਰਾਂ ਨਾਲ ਗੱਲ ਕਰਕੇ ਤੇ ਉਹਨਾਂ ਨੂੰ ਸਕਰੀਨਸ਼ਾਟ ਭੇਜੇ, ਭੇਜ ਕੇ ਤੇ ਮੁੜ ਕੇ ਗਾਰਡ ਲਈ ਕਾਰਵਾਈ ਉਹ ਬੰਦ ਕਰ ਰਿਹਾ ਸੀਗਾ ਉੱਤੇ, ਉਹ ਗਾਂਹ ਉਹਨੇ ਗਾਂਹ ਚੱਲ ਕੀਤੀ ਨਹੀਂ ਕਾਰਵਾਈ।
ਜੀ ਜੀ
ਆਪਸ ਵਿੱਚ ਇਹ ਸਮਝੌਤਾ ਕਰ ਲੈਂਦੇ ਆ ਇਹ ਲੋਕ,
ਜੀ
ਲੈਣ ਦੇਣ ਕਰ।
ਲੈਣ ਦੇਣ ਕਰ ਲੈਂਦੇ ਆ।
ਜੀ
ਜਦੋਂ ਉਸ ਗੱਲ ਦੀ ਸੋਸ਼ਲ ਮੀਡੀਆ ਤੇ ਰੌਲਾ ਪਿਆ ਤੇ ਸਾਨੂੰ ਵੀ ਫੋਨ ਗਏ, ਅਸੀਂ ਪਤਾ ਕੀਤਾ, ਫਿਰ ਅਸੀਂ ਪਰਸੋਂ ਇੱਥੇ ਆਏ ਸੀਗੇ।
ਜੀ
ਆਣ ਕੇ ਅਸੀਂ ਉਹਨੂੰ ਵੀ ਬੁਲਾਇਆ, ਉਹਨੂੰ ਕਿਹਾ ਅਸੀਂ ਕਿ ਤੈਨੂੰ ਅਸੀਂ ਅਖੰਡ ਪਾਠ ਸਾਹਿਬ ਬੁੱਕ ਕਰਾਉਣਾ। ਉਹ ਐਡਾ ਲਾਲਚੀ ਬੰਦਾ ਵਾ ਕਿ ਉਹ ਸਾਡੇ ਕੋਲ ਪਾਠ ਬੁੱਕ ਕਰਨ ਦੇ ਲਾਲਚ ਦੇ ਵਿੱਚ ਸਾਡੇ ਕੋਲ ਆਇਆ।
ਜੀ ਜੀ
ਆਣ ਕੇ ਫਿਰ ਉਹਨੇ ਸਾਰੀ ਗੱਲਬਾਤ ਅਸੀਂ ਉਹਨੂੰ ਪੁੱਛੀ ਆ, ਉਹਨੇ ਸਾਨੂੰ ਦੱਸੀ ਆ।
ਜੀ
ਦੱਸਣ ਤੋਂ ਬਾਅਦ ਇਹ ਉਹ ਨਸ਼ੇ ਦੀ ਹਾਲਤ 'ਚ ਲੱਖਾ ਸਿੰਘ ਨੇ ਜਿਹੜਾ ਉਹ ਬੇਅਦਬੀ ਕੀਤੀ ਆ, ਤੇ ਜਿਹੜਾ ਸਤਨਾਮ ਸਿੰਘ ਆ ਉਹਨੇ ਸਿਰਫ ਇੰਨਾ ਹੀ ਪ੍ਰਬੰਧ ਰੱਖਿਆ ਵਾ ਕਿ ਜ਼ਿੰਮੇਵਾਰ ਹੋਣ ਦੇ ਨਾਤੇ ਉਹਨੂੰ ਕੋਈ ਪਤਾ ਨਹੀਂਗਾ ਵੀ ਕਿਵੇਂ ਹੋਇਆ, ਕਿਹੜਾ ਬੰਦਾ ਲੱਗਾ ਵਾ, ਉਹਨੂੰ ਜਿਆਦੀ ਉਹ ਸਾਡੇ ਕੋਲ ਪੱਲਾ ਝਾੜ ਗਿਆ, ਅਸੀਂ ਉਹਨੂੰ ਵੀ ਮਿਲੇ ਆ, ਕਿਉਂਕਿ ਇਹ ਇਹਨਾਂ ਲੋਕਾਂ ਨੇ ਬਿਜ਼ਨਸ ਬਣਾਇਆ ਹੋਇਆ ਵਾ ਤੇ ਬਹੁਤ ਵੱਡੇ ਪੱਧਰ ਦੀ ਜਿਹੜੀ ਬੇਅਦਬੀ ਇਹ ਜਿਹੜੀ ਆ ਇਹ ਕਰ ਰਹੇ ਆ ਇਹ ਲੋਕ।
ਜੀ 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 ਬਾਬਾ ਜੀ।
ਤੇ ਅਸੀਂ ਚਾਹੁੰਦੇ ਆ ਕਿ ਇਹਨਾਂ ਤੇ ਬਣਦੀ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹ ਗਾਂਹ ਵਾਸਤੇ ਨੱਥ ਪਵੇ, ਕਿਉਂਕਿ ਇਹਨਾਂ ਨੇ ਨਾਨਕਸਰ ਜਿਹੜਾ ਇੱਕ ਭਗਤੀ ਦਾ ਘਰ ਮੰਨਿਆ ਜਾਂਦਾ ਅਸਥਾਨ ਆ, ਲੋਕਾਂ ਦੀ ਬਹੁਤ ਆਸਥਾ ਜੁੜੀ ਆ।
ਜੀ ਜੀ ਜੀ
ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਗੁਰੂ ਸਮਝਣ ਵਾਲੇ ਬਾਬਾ ਨੰਦ ਸਿੰਘ ਜੀ ਹੋਏ ਆ।
ਜੀ
ਪਰ ਜਿਹੜੇ ਇਹ ਅੱਜ ਲੋਕ ਇਹਨਾਂ ਗੱਦੀਆਂ ਤੇ ਬੈਠੇ ਹੋਏ ਆ, ਇਹ ਵਪਾਰੀ ਲੋਕ ਬੈਠੇ ਹੋਏ ਆ, ਇਹਨੇ ਇੱਕ ਬਿਜ਼ਨਸ ਕਰ ਰਹੇ ਆ, ਨਾ ਕਿ ਇਹਨਾਂ ਦਾ ਇਹ ਧਰਮੀ ਨਹੀਂ ਆ, ਇਹ ਧਰਮ ਨਹੀਂ ਕਰ ਰਹੇ, ਵਪਾਰ ਕਰ ਰਹੇ ਆ।
ਜਿਹੜੇ ਤੁਸੀਂ ਕਹਿ ਰਹੇ ਹੋ ਵੀ ਇਹ ਬੇਅਦਬੀ ਕਰਨ ਵਾਲੇ, ਤੁਸੀਂ ਲੱਖਾ ਸਿੰਘ ਨਾਂ ਦੱਸਿਆ ਜੀ, ਉਹ ਕਿੱਥੋਂ ਦਾ ਰਹਿਣ ਵਾਲਾ ਜੀ ਬੰਦਾ ਉਹ?
ਉਹ ਇਹਨਾਂ ਦੇ ਕੋਲ ਰਹਿੰਦਾ ਜੀ, ਜਿਹੜਾ ਸਤਨਾਮ ਸਿੰਘ ਬਾਬਾ ਵਾ, ਉਹਦੇ ਕੋਲ ਉਹਦੀ ਘਰ ਦੀ ਵੀ ਉਹ ਇਹਨਾਂ ਹੀ ਕਮਰੇ ਦਿੱਤੇ ਹੋਏ ਆ, ਇਹਨਾਂ ਦੇ ਕੋਲ ਰਹਿੰਦਾ।
ਜੀ।
ਹੁਣ ਇਹਨਾਂ ਨੇ ਉਹਨੂੰ ਗਾਂਹ ਪਛਾਂ ਕਰਤਾ, ਹੁਣ ਇਹ ਸਾਨੂੰ ਆਂਦੇ ਉਹ ਰਾਜਸਥਾਨ ਚਲੇ ਗਿਆ ਜੀ, ਇੱਥੇ ਚਲੇ ਗਿਆ, ਉੱਥੇ ਚਲੇ ਗਿਆ, ਝੂਠ ਸੱਚ ਮਾਰਦੇ ਆ। ਇਹ ਅੱਜ ਵੀ ਸਾਡਾ ਨਾਲ ਸੰਪਰਕ ਹੋਇਆ।
ਜਿਹੜੀ ਇਹ ਘਟਨਾ ਬਾਬਾ ਜੀ ਕੱਲ ਰਾਤ ਦੀ ਆ ਜੀ?
ਨਹੀਂ ਜੀ, ਇਹ ਘਟਨਾ ਹੈਗੀ ਆ ਦਸੰਬਰ ਮਹੀਨੇ ਦੀ ਤੇਈ ਤਰੀਕ ਦੀ, ਤੇਈ ਦਸੰਬਰ ਦੀ ਘਟਨਾ ਵਾ, ਪਰ ਇਹਨਾਂ ਨੇ ਲੁਕਾ ਛੱਡੀ ਆ।
ਅੱਛਾ ਜੀ, ਜੀ।
ਤੇ ਮੁੜ ਕੇ ਉਹ ਜਿਹੜਾ ਪਾਠੀ ਸਿੰਘਾਂ ਦਾ ਜਥੇਦਾਰ ਇਹਨਾਂ ਨੇ ਲਾਇਆ ਨਾ, ਉਹਨਾਂ ਉਹਨੇ ਗਿਆਰਾਂ ਤਰੀਕ ਨੂੰ, ਐਸੇ ਗਿਆਰਾਂ ਤਰੀਕ ਨੂੰ ਦਰਖਾਸਤ ਦਿੱਤੀ ਹੋਈ ਆ ਥਾਣੇ, ਪਰ ਉਹ ਹੁਣ ਦਰਖਾਸਤ ਆ ਜਿਹੜਾ ਵਾ ਉਹ ਦਰਖਾਸਤ ਕਰਤਾ ਵੀ ਆਪਸ ਵਿੱਚ ਫਿਰ ਇਹਨਾਂ ਨੇ ਇਹ ਜਿਹੜਾ ਸਮਝੌਤਾ ਵੀ ਕਰਕੇ ਤੇ ਇਹ ਇਹ ਬਹਿ ਗਏ ਆ।
ਠੀਕ ਹੈ ਜੀ। ਜੀ।
ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਮਾਨ ਮਰਜ਼ਾਦਾ ਵਾ ਉਹਨੂੰ ਭੰਗ ਕੀਤਾ।
ਠੀਕ ਹੈ ਬਾਬਾ ਜੀ, ਧੰਨਵਾਦ।
ਹਾਂ, ਧੰਨਵਾਦ।